Welcome back our YouTube channel Punjab Stitching Class and please subscribe this channel.
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਸਲਵਾਰ ਦੀ cutting. ਸਲਵਾਰ ਦੀ cutting ਕਰਨੀ ਅੱਜ ਆਪਾਂ ਨੇ ਬੈਲਟ ਵਾਲੀ ਸਲਵਾਰ ਬਣਾਉਣੀ ਆ। ਤੇ ਪਹਿਲਾਂ ਤਾਂ ਆਪਾਂ ਕੀ ਕਰਾਂਗੇ, ਦੋ ਡਬਲ ਫੋਲਡ ਇਸ ਤਰ੍ਹਾਂ ਤਹਿ ਲਾ ਲਾਂਗੇ। ਤਹਿ ਲਾਉਣ ਤੋਂ ਬਾਅਦ ਆਪਾਂ ਸਕੇਲ ਲਵਾਂਗੇ। ਸਕੇਲ ਲੈ ਕੇ ਇਸ ਤਰ੍ਹਾਂ ਇੱਥੋਂ ਆਪਾਂ ਕਾਣ ਕੱਢ ਦਾਂਗੇ। ਇਸ ਤਰ੍ਹਾਂ ਇਹਨੂੰ ਕਰ ਦਾਂਗੇ cutting. ਆਹ ਤਾਂ ਨਿਕਲ ਗਈ ਆਪਣੀ ਕਾਣ। ਹੁਣ ਆਪਾਂ ਨੇ ਕੀ ਕਰਨਾ, ਹੁਣ ਲੈਣੀ ਆਪਣੇ ਸਲਵਾਰ ਦੀ ਲੰਬਾਈ। ਸਲਵਾਰ ਦੀ ਲੰਬਾਈ ਆਪਾਂ ਲੈਣੀ ਆ ਬੈਲਟ ਤੋਂ ਬਿਨਾਂ ਵਾਲੀ। ਇਸ ਤਰ੍ਹਾਂ ਡਬਲ ਫੋਲਡ। ਬੈਲਟ ਤੋਂ ਬਿਨਾਂ ਹੈਗੀ ਸਲਵਾਰ ਦੀ ਲੰਬਾਈ ਹੈਗੀ ਆ 39, 29 ਇੰਚ। 29 ਦੇ ਵਿੱਚ ਆਪਾਂ ਨੇ 1 ਇੰਚ ਪਲੱਸ ਕਰ ਲੈਣਾ, 30 ਇੰਚ। ਇੱਥੇ ਆਪਾਂ ਲਾਵਾਂਗੇ 30 ਤੇ ਨਿਸ਼ਾਨ, ਇੱਧਰੋਂ ਵੀ ਲਾਵਾਂਗੇ ਆਪਾਂ 30 ਤੇ ਨਿਸ਼ਾਨ। ਇਹ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ। ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਕਰ ਦਾਂਗੇ cutting. ਹੁਣ ਆਪਾਂ ਲਾਵਾਂਗੇ ਇੱਥੋਂ 8 ਇੰਚ ਤੇ ਨਿਸ਼ਾਨ, ਇੱਧਰੋਂ ਵੀ 8 ਇੰਚ ਤੇ ਨਿਸ਼ਾਨ। ਆਪਾਂ ਨੇ ਬੈਲਟ ਵੀ ਇਹਦੇ ਵਿੱਚੋਂ ਹੀ ਕੱਢਣੀ ਆ। ਇਹ ਹੋ ਗਿਆ। ਹੁਣ ਆਪਾਂ ਇਹ ਡਬਲ ਤਹਿ ਨੂੰ ਚੱਕ ਕੇ ਫੋਰ ਫੋਲਡ ਕਰ ਦੇਣੀ ਇੱਥੇ ਨਿਸ਼ਾਨ ਤੇ, ਇੱਧਰੋਂ ਵੀ ਤੇ ਇੱਧਰੋਂ ਵੀ ਨਿਸ਼ਾਨ ਤੇ ਮਿਲਾ ਦੇਣਾ। ਆਪਾਂ ਹੁਣ ਇਹਦੀ cutting ਕਰ ਦਾਂਗੇ। ਹੁਣ ਆਪਾਂ ਦੇਖਾਂਗੇ ਬੈਲਟ। ਇਹਨਾਂ ਦੀ ਬੈਲਟ ਦੀ ਚੌੜਾਈ ਹੈਗੀ 24 ਇੰਚ। 24, ਅੱਧਾ ਇੰਚ ਇੱਧਰੋਂ ਸਿਲਾਈ ਦੇ ਵਿੱਚ ਆ ਜਾਣਾ, ਅੱਧਾ ਇੱਧਰ, ਅੱਧਾ ਇੰਚ ਇੱਧਰੋਂ ਆਪਾਂ ਸਿਲਾਈ ਦੇ ਵਿੱਚ ਦੇ ਦਾਂਗੇ। ਆਪਾਂ ਕਟਾਈ ਕਰਾਂਗੇ 25 ਇੰਚ ਦੀ। ਇੱਥੇ 25 ਇੰਚ ਤੇ ਨਿਸ਼ਾਨ, ਇੱਧਰੋਂ 25 ਇੰਚ ਤੇ ਨਿਸ਼ਾਨ। ਹੁਣ ਆਪਾਂ ਇਹਦੀ ਕਰ ਦਾਂਗੇ cutting.
ਆ ਆਪਣੀ ਹੋ ਗਈ ਬੈਲਟ, ਆ ਹੋ ਗਿਆ ਆਪਣੇ ਸਲਵਾਰ ਦੇ ਪੱਲੇ। ਇਹਦੀ ਮੋਹਰੀ ਕਿੰਨੀ ਹੈ ਇੱਥੇ? ਇਹ ਹੈਗੀ ਪੱਟ ਆਪਣੇ ਹੋ ਗਏ 6.5 ਇੰਚ। ਹੁਣ ਆਪਾਂ ਨੇ ਕੀ ਕਰਨਾ, ਆਹ ਕੱਪੜਾ ਚੱਕਣਾ। ਤੇ ਬਿਲਕੁਲ ਹੀ ਘੱਟ ਕੱਪੜੇ ਦੇ ਵਿੱਚ ਤਿਆਰ ਕੀਤੀ ਹੈ, 2 ਮੀਟਰ ਵਿੱਚ ਆਪਾਂ ਨੇ ਸਲਵਾਰ ਤਿਆਰ ਕਰਨੀ ਆ। ਆਹ ਦੇਖੋ, ਹੁਣ ਆਪਾਂ ਨੇ ਇੱਥੋਂ ਕੀ ਕਰਨਾ, 30 ਇੰਚ ਦਾ ਨਿਸ਼ਾਨ ਆਪਾਂ ਨੇ ਇੱਥੋਂ ਲੈ ਲੈਣਾ। ਠੀਕ ਹੈ ਜੀ, 30 ਇੰਚ ਦਾ ਨਿਸ਼ਾਨ ਆਪਾਂ ਨੇ ਇੱਥੋਂ ਲੈ ਕੇ ਇਹਨਾਂ ਦੀ ਮੂਹਰੀ ਹੈਗੀ ਆ 7 ਇੰਚ, 6.5 ਇੰਚ ਇੱਧਰੋਂ, 2 ਇੰਚ ਆਪਾਂ ਇੱਥੇ ਲੈ ਲਾਂਗੇ, 2.5 ਇੰਚ, 2.5 ਇੰਚ ਦੀ ਮੂਹਰੀ ਆਪਾਂ ਇੱਥੋਂ ਲੈ ਲਈ। ਇਹਨਾਂ ਦਾ ਆਸਣ ਹੈਗਾ ਬਿਨਾਂ ਬੈਲਟ ਤੋਂ 9 ਇੰਚ, 9 ਇੰਚ ਇੱਥੋਂ ਆਪਾਂ ਲਵਾਂਗੇ 10 ਇੰਚ, 1 ਇੰਚ ਸਲਾਈਆਂ 'ਚ ਚਲੇ ਜਾਣਾ 10 ਇੰਚ। ਹੁਣ ਆਪਾਂ ਕੀ ਕਰਨਾ, ਆਹ ਨਿਸ਼ਾਨ ਨੂੰ ਇਹ ਨਿਸ਼ਾਨ ਨਾਲ ਮਿਲਾ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਆਪਾਂ ਇਹਦੀ cutting ਕਰ ਦਾਂਗੇ। ਇੱਥੋਂ ਜਿਹੜਾ ਆਪਣੇ 2.5 ਇੰਚ ਦਾ ਨਿਸ਼ਾਨ ਲਾਇਆ, ਉਹਨੂੰ ਵੀ ਆਪਾਂ ਕੱਟ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ, ਆਹ ਵਾਲਾ ਕੱਪੜਾ ਚੱਕ ਕੇ ਸਾਈਡ, ਇਸ ਸਾਈਡ ਤੇ ਇਸ ਤਰ੍ਹਾਂ ਵਿਛਾ ਦੇਣਾ। ਇਸ ਤਰ੍ਹਾਂ। ਬਿਲਕੁਲ ਆਸਣ ਨਾਲ ਆਸਣ ਮਿਲਾ ਦਿਓ। ਇੱਧਰ ਜਿੱਥੇ 2.5 ਇੰਚ ਆ ਰਿਹਾ, ਇਸ ਤਰ੍ਹਾਂ ਬਿਲਕੁਲ ਹੀ ਬਰਾਬਰ ਰੱਖ ਕੇ, ਕਿਤੇ ਵੀ ਬਲ ਨਾ ਰਵੇ। ਬਲ ਰਹਿ ਗਿਆ ਫਿਰ ਕੱਪੜਾ ਵੱਧ ਘੱਟ ਹੋ ਜਾਊਗਾ। ਬਿਲਕੁਲ ਐਨ ਸਿੱਧਾ ਸਹੀ ਵਿਛਾ ਕੇ 2.5 ਇੰਚ ਦੇ ਕੱਟ ਤੇ ਆਪਣੇ ਕੱਟ ਲਾ ਦੇਣਾ ਇਸ ਤਰ੍ਹਾਂ। ਹੁਣ ਆਪਾਂ ਨੇ ਇੱਧਰ ਵੀ cutting ਕਰ ਦੇਣੀ ਆ।
ਹੁਣ ਆਪਾਂ ਨੇ ਕੀ ਕਰਨਾ, ਆਹ ਸਾਈਡ ਨੂੰ ਇਸ ਤਰ੍ਹਾਂ ਉਠਾ ਕੇ ਇਹਨੂੰ ਕਟਿੰਗ ਕਰ ਦੇਣੀ ਆ। ਲੰਬੀ ਵਾਲੀ ਸਾਈਡ ਆਪਾਂ ਨੇ ਲੰਬਾਈ ਵਾਲੀ ਸਾਈਡ ਤੋਂ ਪੱਲਾ ਆਪਾਂ ਨੇ ਕਟਿੰਗ ਕਰ ਦੇਣਾ। ਲਓ ਜੀ, ਆਹ ਹੋ ਗਈ ਸਲਵਾਰ ਦੀ cutting. ਆਹ ਦੇਖੋ, ਆਹ ਤਾਂ ਸਲਵਾਰ ਦੇ ਕੁੰਦੇ ਹੋ ਗਏ ਇਸ ਤਰ੍ਹਾਂ। ਆਹ ਵਾਲੀ ਹੋ ਗਈ ਸਲਵਾਰ ਦੇ ਪੱਟ ਇਸ ਤਰ੍ਹਾਂ, ਤੇ ਆਹ ਵਾਲੀ ਹੋ ਗਈ ਬੈਲਟ ਇਸ ਤਰ੍ਹਾਂ। ਆਹ ਵਾਲੀ ਬੈਲਟ ਪਾ ਕੇ ਆਹ ਵਾਲੇ ਆਪਣੇ ਕੁੰਦੇ, ਇਹਨਾਂ ਨੂੰ ਆਪਾਂ ਇਹਦੇ ਨਾਲ ਅਟੈਚ ਕਰ ਲੈਣਾ। ਸਲਵਾਰ ਦੀ ਆਪਾਂ ਕਰਦੇ ਹਾਂ ਜੜਾਈ। ਆਹ ਆਪਣੀ ਪੂਰੀ ਸਲਵਾਰ ਦੀ cutting ਪੂਰੀ ਹੋ ਗਈ।